ਧਰ ਜੀਅਰੇ ਇੱਕ ਟੇਕ ਤੂੰ ਲਾਹੇ ਬਿਡਾਨੀ ਆਸ। ਜੀਅਰੇ ਹੇ ਜਿੰਦੇ, ਹੇ ਮੇਰੀ ਜਿੰਦੇ, ਸਿਰਫ ਪਰਮਾਤਮਾ ਦਾ ਆਸਰਾ ਲੈ, ਛੱਡ ਦੇ ਇੱਧਰ ਉੱਧਰ ਦੇ ਬਾਬਿਆਂ ਨੂੰ, ਦੇਹਾਂ ਨੂੰ, ਸ਼ਬਦ ਗੁਰੂ ਨੂੰ ਮਾਨਤਾ ਦੇ। ਜਿੰਨਾ ਸਤਿਕਾਰ ਤੁਸੀਂ ਗੁਰੂ ਗ੍ਰੰਥ ਸਾਹਿਬ ਦਾ ਕਰੋਗੇ, ਸ਼ਬਦ ਦਾ ਕਰੋਗੇ, ਓਨਾ ਮਹਾਰਾਜ ਕਹਿੰਦੇ ਸਤਿਕਾਰ ਤੁਹਾਡਾ ਹੋਏਗਾ। ਇੱਕ ਵਿਚਾਰ ਮੈਂ ਇੱਕ ਵੀਡੀਓ ਦੇਖੀ ਮੋਬਾਈਲ ਤੇ, ਸਿੰਘ ਸਾਹਿਬ ਨੇ ਬੜੀ ਸੋਹਣੀ ਗੱਲ ਕੀਤੀ। ਕਹਿੰਦੇ ਅਸੀਂ ਰੁਮਾਲੇ ਤੇ ਰੁਮਾਲਾ ਚੜਾਉਂਦੇ ਹਾਂ ਗੁਰੂ ਘਰ 'ਚ, ਪਰ ਬਾਅਦ 'ਚੋਂ ਉਸ ਰੁਮਾਲੇ ਦੀ ਬੇਕਦਰੀ ਹੁੰਦੀ ਹੈ। ਉਹ ਕੀ ਹੁੰਦਾ? ਰੁਮਾਲਾ ਲੰਗਰਾਂ 'ਚ ਵਰਤਿਆ ਜਾਂਦਾ ਹੈ। ਇੱਦਾਂ ਨਾ ਕਰੀਏ। ਜੇ ਰਿਸਪੈਕਟ ਨਹੀਂ ਕਰਨੀ, ਸਤਿਕਾਰ ਨਹੀਂ ਕਰਨਾ, ਰੁਮਾਲਾ ਨਾ ਚੜਾਓ। ਜੇ ਰੁਮਾਲਾ ਚੜਾਉਣਾ ਵੀ ਗੁਰੂ ਘਰ 'ਚ ਪੂਰਾ ਸੈੱਟ ਦਿਓ। ਅਸੀਂ ਕੱਪੜੇ ਪਾਉਂਦੇ ਹਾਂ, ਨਾਲ ਦੀ ਪੱਗ, ਨਾਲ ਦੀ 50 ਹੁੰਦੀ ਹੈ, ਮੈਚਿੰਗ ਕਰਨੇ ਆ ਪੂਰੀ ਆਪਣੀ। ਲੋਕ ਸਲਾਉਣ, ਬੀਬੀਆਂ ਭੈਣਾਂ ਨੇ ਉਹ ਆਪਣਾ ਮੈਚਿੰਗ ਕਰਦੇ ਨੇ, ਹਰੇਕ ਕਰਦਾ ਹੈ। ਕਰੋ, ਵਸਤਰ ਪਾਉਣੇ ਕੋਈ ਮਾੜੀ ਗੱਲ ਨਹੀਂ, ਸੋਹਣੇ ਲੱਗਣੇ ਚਾਹੀਦੇ ਆ, ਮਹਾਰਾਜ ਨੇ ਦਿੱਤੇ ਨੇ, ਦਾਤਾਂ ਨੇ ਉਹਦੀਆਂ। ਸੋਹਣਾ ਜੀਓ, ਜ਼ਿੰਦਗੀ ਹੈ ਖੂਬਸੂਰਤ, ਇਹਨੂੰ ਹੋਰ ਸੋਹਣੀ ਬਣਾਓ, ਪਰ ਇਹਨਾਂ ਨੂੰ ਯਾਦ ਰੱਖਦਿਆਂ ਕਦੇ ਰੱਬ ਨੂੰ ਨਹੀਂ ਭੁੱਲਣਾ। ਵਾਹਿਗੁਰੂ ਨੂੰ ਆਖਣਾ, ਮਹਾਰਾਜ ਇਹ ਸਭ ਕੁਝ ਤੇਰਾ ਦਿੱਤਾ ਹੋਇਆ ਹੈ, ਸੁੰਦਰਤਾ ਤੇਰੀ ਦਿੱਤੀ ਹੈ, ਵਸਤਰ ਤੇਰੇ ਨੇ, ਸ਼ਿੰਗਾਰ ਤੂੰ ਦਿੱਤਾ ਹੈ। ਪਰ ਸ਼ਿੰਗਾਰ ਵੀ ਉਹ ਕਰਨਾ ਜਿਹੜਾ ਮਨ ਨੂੰ ਖੂਬਸੂਰਤ ਬਣਾਏ। ਦੁਨਿਆਵੀ ਸ਼ਿੰਗਾਰ ਤੇ ਥੋੜ੍ਹੇ ਸਮੇਂ ਦਾ ਹੈ, 2 ਮਿੰਟ ਲਈ ਲੋਕੀ ਸਲਾਉਣਗੇ, ਉਸ ਤੋਂ ਬਾਅਦ ਜਦੋਂ ਅਸੀਂ ਉਹ ਸ਼ਿੰਗਾਰ ਵਸਤਰ ਲਾਹੁਣੇ ਨੇ, ਘਰ ਆ ਕੇ ਕੰਮ ਕਾਜ ਕਰਨਾ, ਕੰਮ ਤੇ ਜਾਣਾ, ਫਿਰ ਉਹੀ ਪੁਰਾਣੀ ਜ਼ਿੰਦਗੀ ਹੈ। ਜ਼ਿੰਦਗੀ ਨਵੀਂ ਰਵੇਗੀ ਜੇ ਤੁਸੀਂ ਇਹਨੂੰ ਗੁਰੂ ਦੇ ਆਸ਼ੇ ਅਨੁਸਾਰ ਚਲਾਏਗੀ। ਰੋਜ਼ ਨੀਤ ਨੀਤ ਹਰ ਵੇਲੇ ਦਾਤਾ ਸਾਹਿਬ ਮੇਰਾ ਨੀਤ ਨਵਾਂ ਸਦਾ ਸਦਾ ਦਾਤਾਰ, ਐਸੀ ਜ਼ਿੰਦਗੀ ਬਣ ਜੇ। ਹੁਣ ਮਹਾਰਾਜ ਕਹਿੰਦੇ ਕਿਤੇ ਹੋਰ ਦਾ ਆਸਰਾ ਨਾ ਲੈ, ਵਾਹਿਗੁਰੂ ਦਾ ਆਸਰਾ ਲੈ, ਉਸ ਤੋਂ ਬਿਨਾਂ ਕਿਸੇ ਹੋਰ ਦੀ ਸਹਾਇਤਾ ਦੀ ਆਸ ਲਾਹ ਦੇ। ਅਸੀਂ ਬੰਦਿਆਂ ਕੋਲ ਜਾਂਦੇ ਹਾਂ, ਸੰਤ ਜਿਹੜੇ ਬਣੇ ਨੇ ਉਹ ਸਰੀਰ ਲੈ ਕੇ ਨਹੀਂ ਆਏ, ਆਏ ਤੇ ਗੁਰੂ ਵੀ ਸਰੀਰ ਲੈ ਕੇ ਨਹੀਂ ਆਏ, ਪਰ ਗੁਰੂਆਂ ਨੇ ਆਪਣੀ ਮਾਨਤਾ ਨਹੀਂ ਕਰਾਈ। ਅਸੀਂ ਆਪ ਰਿਸਪੈਕਟ ਦਿੰਦੇ ਹਾਂ, ਗੁਰੂ ਨਾਨਕ ਦੇਵ, ਗੁਰੂ ਅੰਗਦ ਸਾਹਿਬ ਗੁਰੂ ਨੇ ਸਾਡੇ, ਅਸੀਂ ਉਹਨਾਂ ਦੇ ਬੱਚੇ ਹਾਂ, ਉਹਨਾਂ ਨੇ ਸਾਨੂੰ ਅਕਾਲ ਪੁਰਖ ਨਾਲ ਜੋੜਿਆ। ਜਿਹੜੇ ਅੱਜ ਦੀਆਂ ਦੇਹਾਂ ਨੇ, ਅੱਜ ਦੇ ਸਰੀਰ ਨੇ, ਉਹ ਆਪਣੇ ਨਾਲ ਜੋੜਦੇ ਆ, ਡੇਰਾ ਵਾਲੇ ਜੋੜਦੇ ਆ।
ਪੰਜਾਬ ਦੇ ਵਿੱਚ ਗੁਰਦੁਆਰਿਆਂ ਤੋਂ ਵੱਧ ਡੇਰਾਵਾਦ ਫੈਲਿਆ ਹੈ। ਤੁਸੀਂ ਵੇਖੋ ਮੋਬਾਈਲ, ਨਵੇਂ ਨਵੇਂ ਬਾਬੇ ਆ ਰਹੇ ਨੇ। ਕਈ ਮੁੰਡੇ ਨੇ ਕੰਨਾਂ 'ਚ ਮੁੰਦਰਾਂ ਪਾ ਕੇ, ਲਿਪਸਟਿਕਾਂ ਲਾ ਕੇ, ਵਾਲ ਖੋਲ੍ਹ ਕੇ, ਗਲਾਂ 'ਚ ਮਾਲਾ ਪਾ ਲਈਆਂ, ਮਹਿੰਦੀਆਂ ਲਾ ਲਈਆਂ, ਝਾਂਜਰਾਂ ਪਾ ਲਈਆਂ, ਬਸ ਜਿੱਦਾਂ ਕਹਿੰਦੇ ਨੇ ਵੀ ਚੌਂਕੀ ਆ ਗਈ, ਬਾਬਾ ਆ ਗਿਆ, ਸਿਰ ਫੇਰਤਾ, ਆਹ ਹੋ ਗਿਆ, ਚੀਜ਼ਾਂ ਆ ਗਈ, ਇੱਦਾਂ ਦਾ ਕਰਕੇ ਲੋਕਾਂ ਨੂੰ ਭਰਮਾ ਰਹੇ ਨੇ। ਬੀਬੀਆਂ ਭੈਣਾਂ ਉਹਨਾਂ ਕੋਲ ਲੈਣ ਵਾਸਤੇ ਬੱਚੇ ਜਾ ਰਹੀਆਂ ਨੇ ਵੀ ਬੱਚੇ ਦੇਣਗੀਆਂ। ਜਿਹੜਾ ਇਨਸਾਨ, ਮਹਾਰਾਜ ਕਹਿੰਦੇ ਨੇ, ਆਪ ਦੁਖੀ ਹੈ, ਆਪ ਬੇ ਔਲਾਦ ਹੈ, ਤੈਨੂੰ ਔਲਾਦ ਜਾਂ ਤੈਨੂੰ ਖੁਸ਼ੀ, ਤੈਨੂੰ ਸੁੱਖ ਕਿੱਥੋਂ ਦੇਵੇਗਾ? ਮਹਾਰਾਜ ਨੇ ਬਾਣੀ 'ਚ ਬਚਨ ਕੀਤਾ, ਜਿਸ ਮਾਨੁਖ ਪੈ ਕਰੂੰ ਬੇਨੰਤੀ, ਜਿਹਦੇ ਕੋਲ ਮੈਂ ਅਰਜ਼ ਲੈ ਕੇ ਜਾ ਰਿਹਾ, ਬਾਬਾ ਜੀ ਆਹ ਦੁੱਖ ਏ, ਆਹ ਕਸ਼ਟ ਏ, ਕਿਰਪਾ ਕਰ ਦਿਓ, ਨਿਵਾਰਨ ਕਰ ਦਿਓ, ਸੋ ਆਪਣੇ ਦੁੱਖ ਭਰਿਆ, ਉਹਨੂੰ ਪੁੱਛ ਕੇ ਵੇਖ, ਦੁੱਖ ਦੂਰ ਕਰੇਗਾ? ਉਹ ਤੇ ਆਪ ਦੁਖੀ ਏ, ਮਰਦਾ ਪਿਆ, ਰੋਂਦਾ ਪਿਆ, ਮੈਨੂੰ ਆਹ ਦੁੱਖ ਏ, ਮੈਨੂੰ ਆਹ ਕਸ਼ਟ ਏ। ਬੰਦਿਆ, ਤੂੰ ਉਹਦਾ ਹੱਲ ਕਰ, ਉਹਨੂੰ ਕਹਿ ਆ ਚੱਲ ਉੱਠ ਮੇਰੇ ਨਾਲ, ਮੇਰੇ ਗੁਰੂ ਨਾਨਕ ਕੋਲ ਚੱਲ, ਵੇਖ ਕਿਵੇਂ ਕਰਦਾ ਤੇਰਾ ਹੱਲ। ਅੱਡ ਝੋਲੀ ਲੈ ਤਰਲਾ, ਜਿਵੇਂ ਬੱਚਾ ਲੇਟਣੀਆਂ ਲੈਂਦਾ ਮਾਂ ਬਾਪ ਅੱਗੇ, ਮੈਂ ਚੀਜ਼ ਲੈਣੀ, ਮੈਂ ਖਿਡੌਣਾ ਲੈਣਾ, ਐਵੇਂ ਤੂੰ ਹੀ ਤਰਲਾ ਕਰ, ਰੋ ਪਿਆ ਉਹਦੇ ਅੱਗੇ, ਮਹਾਰਾਜ ਕਿਰਪਾ ਕਰ ਦਿਓ, ਅੱਜ ਤੁਹਾਡੇ ਦਰ ਤੇ ਮੈਂ ਆਸ ਲੈ ਕੇ ਆਇਆ, ਮੈਨੂੰ ਖਾਲੀ ਨਾ ਮੋੜਿਓ, ਨਿਰਾਸ਼ ਨਾ ਕਰਿਓ, ਬਰਕਤਾਂ ਪਾ ਦਿਓ, ਮੈਂ ਤੁਹਾਡਾ ਆਸਰਾ ਕਦੇ ਨਹੀਂ ਛੱਡਾਂਗਾ, ਮੇਰੀ ਬਾਂਹ ਫੜ ਲਓ, ਮੈਨੂੰ ਅੰਮ੍ਰਿਤ ਦੀ ਦਾਤ, ਕੇਸਾਂ ਦੀ ਦਾਤ, ਗੁਰਸਿੱਖੀ ਦੀ ਦਾਤ, ਰਹਿਣੀ ਬਹਿਣੀ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਮਰਿਆਦਾ, ਗੁਰੂ ਘਰ ਦੇ ਵਿੱਚ ਸਿੱਖਿਆ, ਇਹ ਗੁਣ ਦੇ ਦਿਓ, ਇਹ ਚੰਗਿਆਈਆਂ ਦੇ ਦਿਓ। ਸਤਿਗੁਰੂ ਇਹ ਕਿਰਪਾ ਕਰੋ। ਹੁਣ ਅੱਗੇ ਮਹਾਰਾਜ ਕਹਿੰਦੇ ਨੇ, ਨਾਨਕ ਨਾਮ ਧਿਆਈਐ ਕਾਰਜ ਆਵੈ ਰਾਸ। ਕਿੰਨੀ ਸੋਹਣੀ ਗੱਲ ਕਹੀ, ਹੇ ਨਾਨਕ, ਸਦਾ ਪ੍ਰਭੂ ਦੀ ਯਾਦ ਮਨ ਵਿੱਚ ਵਸਾਣੀ ਚਾਹੀਦੀ ਹੈ। ਰਸਤੇ ਜਾ ਰਹੇ ਹੋ, ਵਾਹਿਗੁਰੂ ਵਾਹਿਗੁਰੂ ਕਰੀ ਜਾਓ, ਹਰੇਕ ਕੰਮ ਸਿਰੇ ਚੜ੍ਹਦਾ ਹੈ। ਵਾਹਿਗੁਰੂ ਅੰਗ ਸੰਗ ਹੈ ਹਮੇਸ਼ਾ, ਗੁਰੂ ਮੇਰੇ ਸੰਗ ਸਦਾ ਹੈ, ਉਹ ਸਦਾ ਨਾਲ, ਕਦੀ ਸਾਥ ਨਹੀਂ ਛੱਡਦਾ। ਤੁਸੀਂ ਸਾਥ ਛੱਡ ਜਾਓਗੇ, ਗੁਰੂ ਨੂੰ ਭੁੱਲ ਜਾਓਗੇ, ਬੇਮੁਖ ਹੋ ਜਾਓਗੇ, ਗੁਰੂ ਤੁਹਾਡੇ ਕੋਲੋਂ ਕਦੀ ਬੇਮੁਖ ਨਹੀਂ ਹੁੰਦਾ। ਉਹਨੂੰ ਪਤਾ ਮੇਰੀ ਔਲਾਦ ਹੈ, ਚੰਗੀ ਹੈ, ਮੰਦੀ ਹੈ, ਬੁਰੇ ਭਲੇ ਹਮ ਥਾਰੇ। ਸਤਿਗੁਰੂ ਜੀ ਬੁਰੇ ਆ ਚਾਹੇ ਚੰਗੇ ਆ, ਤੁਹਾਡੇ ਆ, ਅਸੀਂ ਤੇ ਬੱਚੇ ਆ, ਖਿਨ ਖਿਨ ਭੁੱਲਣਹਾਰ, ਭੁੱਲਾਂ ਕਰਨੇ ਆ, ਤੁਸੀਂ ਸਾਡੀਆਂ ਫਿਰ ਵੀ ਭੁੱਲਾਂ ਬਖਸ਼ਦੇ ਹੋ। ਹਉ ਪਾਪੀ ਤੂੰ ਬਖਸ਼ਣਹਾਰ, ਤੂੰ ਤੇ ਬਖਸ਼ਣ ਵਾਲਾ ਮਹਾਰਾਜ, ਮੈਨੂੰ ਵੀ ਬਖਸ਼ ਦੇ, ਮੇਰੇ ਵੀ ਪਾਪ ਖੰਡਨ ਕਰ ਦੇ, ਨਾਸ਼ ਕਰ ਦੇ, ਮੈਨੂੰ ਵੀ ਸਿੱਧੇ ਰਾਹ ਪਾ ਦੇ।